ਕਿਹੜਾ ਪਿੰਡ ਵਾ, ਕੀ ਇਹ ਤੁਸੀਂ ਹੈਗੇ, ਤੁਹਾਡਾ ਕੀ ਅਹੁਦਾ ਹੈਗਾ ਤੇ ਕੀ ਕੀ ਨਾਮ?
ਸਰ, ਮੈਂ ਪਿੰਡ ਦਾ ਸਰਪੰਚ ਆ। ਠੀਕ ਹੈ, ਦਿਲਬਾਗ ਸਿੰਘ। ਇਹ ਬੰਬ ਰਾਤ ਕੋਈ 1:30 ਵਜੇ ਦੇ ਕਰੀਬ ਚੱਲਿਆ, 1:18 ਕੁ ਮਿੰਟ ਦੇ ਕਰੀਬ ਇਹ ਧਮਾਕਾ ਹੋਇਆ ਵਾ। ਬਹੁਤ ਜ਼ਿਆਦਾ ਧਮਾਕਾ ਹੋਇਆ ਤੇ ਜਿੰਨੀ ਲਾਈਟ ਇਹਦੀ ਬਹੁਤ ਉੱਪਰ ਲਾਈਟ ਨਿਕਲੀ, ਜਿੱਦਾਂ ਬਿਜਲੀ ਲਿਸ਼ਕੀ ਹੁੰਦੀ ਹੈ ਉੱਪਰ ਲਾਈਟ ਨਿਕਲੀ ਇਹਦੀ। ਬਾਅਦ ਚ ਜਦੋਂ ਆਪੋ ਜੀ ਇੱਕ ਦੂਜੇ ਨਾਲ ਸੰਪਰਕ ਕੀਤਾ ਪਿੰਡ ਦੇ ਬੰਦਿਆਂ ਨੇ ਫੋਨ ਫਾਨ ਦਾ, ਤੇ ਬਾਅਦ ਚ ਇੱਕ ਰੋਡ ਤੇ ਐਕਸੀਡੈਂਟ ਹੋਣ ਕਰਕੇ ਅਸੀਂ ਰਾਤ ਪੁਲਿਸ ਨੂੰ ਦੱਸ ਨਹੀਂ ਸਕੇ ਵੀ ਹੋ ਸਕਦਾ ਐਕਸੀਡੈਂਟ ਦਾ ਚੱਕਰ ਹੋਵੇ ਜਿਹੜਾ ਇੰਨਾ ਹੋਇਆ ਵਾ ਵੀ ਟ੍ਰੈਫਿਕ ਟਰੂਫਿਕ ਜਾਮ ਹੋਈ। ਜਦੋਂ ਸਵੇਰੇ ਆਣ ਕੇ ਖੇਤਾਂ 'ਚ ਵੇਖਿਆ, ਇਹ ਆਪਣੇ ਖੇਤਾਂ 'ਚ ਇਹਨਾਂ ਨੂੰ ਰਾਤੀ ਥੋੜਾ ਪਤਾ ਸੀਗਾ ਉੱਥੇ ਅੱਗ ਲੱਗ ਗਈ ਨਾੜ ਨੂੰ। ਜਦੋਂ ਸਵੇਰੇ ਆਣ ਕੇ ਵੇਖਿਆ ਤਾਂ ਫਿਰ ਇਹ ਮਾਰੋ ਕੈਮਰਾ ਇੱਥੇ, ਇੱਥੋਂ ਅਸੀਂ ਵੇਖ ਕੇ ਤੇ ਫਿਰ ਅਸੀਂ ਪੁਲਿਸ ਨੂੰ ਇਤਲਾਹ ਕੀਤੀ।
ਕਿੰਨੇ ਕੁ ਟੁਕੜੇ ਟੁਕੜੇ?
ਇਹ ਘੱਟੋ ਘੱਟ 50 ਤੋਂ 60 ਟੁਕੜੇ ਆ ਤੇ 500 ਫੁੱਟ ਤੱਕ ਫੈਲੇ ਆ।
ਕੋਈ ਘਰ ਦੇ ਉੱਪਰ ਵੀ ਹੋਇਆ ਨੁਕਸਾਨ?
ਦੀਵਾਰ 'ਚ ਵੀ ਕੁਝ
ਨਹੀਂ, ਦੀਵਾਰਾਂ ਦੂਰ ਹੀ, ਦੀਵਾਰਾਂ
ਮੋਰੀਆਂ ਨਿਕਲੀਆਂ, ਕੁਝ ਅਸਰ ਹੋਇਆ?
ਮਾੜੀ ਮੋਟੀ ਕੈਂਕਰ ਲੱਗੀ ਦੀਵਾਰਾਂ ਨੂੰ, ਪਰ ਲਾਗੇ 500 ਫੁੱਟ ਤੱਕ ਅਸੀਂ ਕਵਰ ਕਰਨ ਡਏ ਆ ਵੀ 4 ਤੋਂ 500 ਫੁੱਟ ਤੱਕ ਜਿਹੜਾ ਵਾ ਇਹਦੇ ਕੈਂਕਰਾਂ ਜਿਹੜੀਆਂ ਡਿੱਗੀਆਂ ਹੋਈਆਂ।
ਰਾਤ ਨੂੰ ਜਹਾਜ਼ ਦੀ ਆਵਾਜ਼ ਵੀ ਆਈ ਸੀਗੀ?
ਜਹਾਜ਼ ਦੀ ਪਹਿਲਾਂ ਆਈ ਸੀ ਤੇ ਉਹਦੇ ਤਾਂ ਪਤਾ ਨਹੀਂ ਲੱਗਾ, ਜਦੋਂ ਧਮਾਕਾ ਹੋਇਆ ਫੇਰ ਹੀ ਪਤਾ ਲੱਗਾ।
ਦੋ ਤਿੰਨ ਧਮਾਕੇ ਹੋਏ ਕਹਿੰਦੇ।
ਹਾਂ, ਪੁਲਿਸ ਆਈ ਆ।
ਪਹਿਲਾਂ ਦੋ ਦੋ
ਪਹਿਲਾਂ ਇਹਦੀ ਇੱਕ ਸੂੰ ਦੀ ਆਵਾਜ਼ ਆਈ ਆ ਜ਼ਿਆਦਾ, ਮਜਾ ਆਵਾਜ਼ ਆਈ ਆ ਤੇ ਬਾਅਦ ਚ ਕੁਝ ਘੰਟਾ ਬਾਅਦ ਹੀ ਧਮਾਕਾ ਹੋ ਗਿਆ।
ਕੁਝ ਲੋਕ ਕਹਿ ਰਹੇ ਕਿ ਘੁੰਮਦੀ ਘੁੰਮਦੀ ਕੋਈ ਚੀਜ਼ ਆਈ ਸੀ।
ਉਹੀ ਆਈ ਆ ਵੀ ਜਦੋਂ ਕਹਿ ਰਹੇ ਵੀ ਆਵਾਜ਼ ਪਹਿਲਾਂ ਆਈ ਆ ਇਹਦੀ।
ਪੁਲਿਸ ਪਹੁੰਚੀ ਮੌਕੇ ਤੇ?
ਆਵਾਜ਼ ਇਹਦੀ ਗੂੰਜ ਆਈ ਆ ਪਹਿਲਾਂ, ਗੂੰਜ ਤੋਂ ਬਾਅਦ ਧਮਾਕਾ ਹੋਇਆ।
ਪੁਲਿਸ ਆਈ ਮੌਕੇ ਤੇ?
ਇਨਫਾਰਮ ਕੀਤਾ?
ਪੁਲਿਸ ਮੌਕੇ ਤੇ ਆ ਗਈ ਆ, ਪੁਲਿਸ ਨੂੰ ਕਨਫਰਮ ਕਰ ਪੁਲਿਸ ਵਾਲੇ ਇਨਕੁਆਇਰੀ ਕਰ ਰਹੇ ਆ, ਖੇਤਾਂ 'ਚ ਫਿਰ ਰਹੇ ਆ ਟੀਮ ਉਹਨਾਂ ਦੀ।
ਪੁਲਿਸ ਅਧਿਕਾਰੀ ਕੀ ਕਹਿੰਦੇ ਨੇ ਵੀ ਜਿਹੜਾ ਅਵਸ਼ੇਸ਼ ਹੈਗੇ ਨੇ, ਜਿਹੜੇ ਟੁਕੜੇ ਕਾਹਦੇ ਹੋ ਸਕਦੇ ਨੇ?
ਵੇਖੋ, ਉਹ ਤਾਂ ਬੰਬ ਦੇ ਹੀ ਕਹਿੰਦੇ ਪਏ ਆ, ਪਰ ਬਾਕੀ ਉਹ ਕਹਿੰਦੇ ਸਾਰਾ ਆਰਮੀ ਆਏਗੀ, ਸਾਰੀ ਇਕੱਠੀ ਕਰਕੇ ਫੇਰ ਆਪਾਂ ਇਹਦਾ ਜਾਂਚ ਕਰਕੇ ਤੁਹਾਨੂੰ ਫਾਈਨਲ ਕਹਿੰਦੇ ਫੇਰ ਦੱਸਾਂਗੇ। ਠੀਕ ਹੈ।
ਨਹੀਂ, ਦੇਖੋ ਜੀ, ਅਭੀ ਤੱਕ ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਨਹੀਂ ਆਈ ਹੈ, ਤਾਂ ਇੱਥੇ ਅਸੀਂ ਵੀ ਆਏ ਹੈਗੇ, ਆਰਮੀ ਦੀ ਟੀਮ ਵੀ ਆਈ ਹੈ, ਅਸੀਂ ਸਰਚ ਕਰ ਰਹੇ ਹਾਂ ਜੀ। ਉਹ ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਸਿਕਿਉਰਿਟੀ ਕੌਂਸਲ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ ਕੁਛ ਇੱਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤਾਂ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ ਹੈਲਪਲਾਈਨ
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਤਾਂ ਦੇਖੋ ਜੀ, ਅਭੀ ਤੋਂ ਵੀ ਆਰ ਚੈਕਿੰਗ ਆਊਟ.
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ? ਰਾਤ ਨੂੰ ਬਲੈਕ ਆਊਟ ਦਾ ਵੀ ਆਦੇਸ਼ ਹੈਗੇ ਨੇ।
ਸਰ, ਵੈਸੇ ਮਾਹੌਲ ਠੀਕ ਆ, ਬਾਰਡਰ ਬੂਡਰ
ਆਲ ਵੈਲ ਜੀ, ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਇੱਕਦਮ ਜਿਹੜੀ Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਦੇਖੋ ਜੀ, ਉਹਦੇ ਤੋਂ ਜਿਹੜੇ ਹੈ, ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੇ ਗਏ, ਉਹਨੂੰ ਇੰਪਲੀਮੈਂਟ ਕਰਾਇਆ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ ਕਰੋਗੇ? ਧੰਨਵਾਦ।